ਆ ਇੱਕ ਲੱਖ ਪੰਜ ਹਜ਼ਾਰ ਤੇ ਆ ਗਈ ਇੱਕ ਲੱਖ ਬਾਰਾਂ ਹਜ਼ਾਰ ਰੁਪਈਆਂ ਦੇ ਵਿੱਚ Honda City। ਜੇ ਕਿਸੇ ਨੇ ਲੈਣੀ ਹੈ, ਛੇਤੀ ਡੀਲ ਗ੍ਰੈਬ ਕਰ ਲਓ ਮਿੱਤਰੋ।
ਚਾਰੇ ਪਾਵਰ ਵਿੰਡੋ, ਏਸੀ, ਹੀਟਰ ਕਾਮਯਾਬ।
ਅੱਗੇ ਗਰਮੀਆਂ ਆ ਰਹੀਆਂ ਨੇ, ਇਹੋ ਜਿਹੀਆਂ ਕਾਰਾਂ ਲੱਭੋਗੇ ਪਰ ਬਾਅਦ ਚੋਂ ਮਿਲਣੀਆਂ ਨਹੀਂ।
ਬਿਲਕੁਲ।
ਬਾਏ ਚਾਂਸ ਅਗਰ ਤੁਹਾਡਾ ਸਿਬਲ ਕਿਸੇ ਕਾਰਨ ਲੋ ਹੈ, ਤੁਹਾਡਾ ਲੋਨ ਨਹੀਂ ਹੋ ਰਿਹਾ, ਕੋਈ ਗੱਡੀ ਨਹੀਂ ਮਿਲ ਰਹੀ, ਤਾਂ ਵੀ ਬੇਝਿਜਕ ਹੋ ਕੇ ਉਰੇ ਆ ਜਾਓ, ਤੁਹਾਡੇ ਲੋਨ ਦੀ ਸੁਵਿਧਾ ਉਹ ਵੀ ਹੈ ਉਰੇ, ਉਹਦਾ ਵੀ ਲੋਨ ਹੋ ਜੂ ਜਿਹਦਾ ਸਿਬਲ ਖਰਾਬ ਹੈ। ਬਸ ਕੰਡੀਸ਼ਨ ਇਹ ਹੈ ਬੈਂਕ ਸੈਟਲਮੈਂਟ ਨਾ ਹੋਈ ਹੋਵੇ। ਮਰਸੀਡੀਜ਼ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆਂ ਦੀ ਕਾਰ ਹੈ, ਪੰਜਾਬ ਨੰਬਰ ਮਿੱਤਰੋ, ਸਭ ਤੋਂ ਵੱਡੀ ਗੱਲ ਪੈਟਰੋਲ।
ਹਾਂ
ਹਾਂਜੀ ਮਿੱਤਰੋ ਬਈ ਸਤਿ ਸ਼੍ਰੀ ਅਕਾਲ, ਤੇ ਅੱਜ ਆਪਾਂ ਲੁਧਿਆਣੇ ਖੜ੍ਹੇ KAMAL AUTO DEALS ਉੱਤੇ। ਤੁਹਾਨੂੰ ਪਤਾ ਹੈ ਇੱਥੇ ਤੁਹਾਨੂੰ ਵਧੀਆ ਕਾਰਾਂ ਹੀ ਮਿਲਣਗੀਆਂ। ਅਗਰ ਤੁਹਾਨੂੰ ਕੋਈ ਵਧੀਆ ਕਾਰ ਲੈਣੀ ਹੈ ਤਾਂ ਉਰੇ ਜਲਦੀ ਤੋਂ ਜਲਦੀ ਵਿਜ਼ਿਟ ਕਰ ਸਕਦੇ ਹੋ। ਲਗਭਗ ਪੈਂਤੀ ਤੋਂ ਚਾਲੀ ਕਾਰਾਂ ਦਾ ਸਟਾਕ ਰਹਿੰਦਾ। ਅੱਜ ਇਹ ਦੂਜਾ ਪਾਰਟ ਹੈ ਜਿਹਦੇ ਵਿੱਚ ਆਪਣੀਆਂ ਜਿਹੜੇ ਸੈਗਮੈਂਟਾਂ ਦੀ ਗੱਲ ਕਰਾਂ, ਸਡਾਨ ਹੋ ਗਏ, ਹੈਚਬੈਕ ਹੋ ਗਿਆ, ਇਦਾਂ ਦੀ ਕਾਰਾਂ ਤੁਹਾਨੂੰ ਮਿਲ ਜਾਣਗੀਆਂ। ਔਰ ਐਸਯੂਵੀ ਕਾਰਾਂ ਦਾ ਜਿਹੜਾ ਸਟਾਕ ਆਪਾਂ ਪਿਛਲੀ ਵਾਰ ਦਿਖਾਤਾ। ਬਾਕੀ ਫਾਈਨਾਂਸ ਦੀ ਗੱਲਬਾਤ ਕਰੀਏ ਵੀਰੇ, ਫੈਸਿਲਿਟੀ ਹੈਗੀ ਆਪਣੇ ਲਵੇ?
ਹਾਂਜੀ ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪਾਰਟ ਦੂਜਾ ਆਪਣੇ ਲਵੇ ਕੋਈ ਵੀ ਫੈਸਿਲਿਟੀ, ਜਿਵੇਂ ਗੱਲ ਕਰਾਂ ਵੀਰੇ, ਲੋਨ ਕਿੰਨੇ ਕੁ ਮਾਡਲ ਤੋਂ ਲੋਨ ਸਟਾਰਟ ਹੈ?
ਜੀ ਵੀਰੇ, ਦੋ ਹਜ਼ਾਰ ਬਾਰਾਂ ਦੇ ਲਾਸਟ ਵਾਲੀਆਂ ਜਿਹੜੀਆਂ ਗੱਡੀਆਂ ਉਹਨਾਂ ਤੇ ਲੋਨ ਹੋ ਜਾਂਦਾ।
ਤੇਰਾਂ ਮੰਨ ਲਈਏ,
ਚਲੋ ਤੇਰਾਂ ਮੰਨ ਲਓ, ਤੇਰਾਂ ਚੌਦਾਂ ਪੰਦਰਾਂ ਤੋਂ ਸਟਾਰਟ ਹੋ ਜਾਂਦਾ ਕੰਮ, ਤਕਰੀਬਨ ਪਝੱਤਰ ਪਰਸੈਂਟ ਹੋ ਜਾਂਦਾ ਵਾ ਤੇਰਾਂ ਚੌਦਾਂ ਮਾਡਲ ਤੇ।
ਤੇਰਾਂ ਤੋਂ ਲੋਨ ਸਟਾਰਟ ਹੈ। ਹਾਂ,
ਉਸ ਤੋਂ ਬਾਅਦ ਅੱਸੀ ਪਰਸੈਂਟ ਹੋ ਜਾਂਦਾ ਪੰਦਰਾਂ ਸੋਲਾਂ ਤੇ, ਫਿਰ ਫਿਰ ਵਧੀ ਜਾਂਦਾ ਪਚਾਸੀ ਨੱਬੇ ਪਰਸੈਂਟ ਤੱਕ ਲੋਨ ਹੋ ਜਾਂਦਾ।
ਬਾਏ ਚਾਂਸ ਅਗਰ ਤੁਹਾਡਾ ਸਿਬਲ ਕਿਸੇ ਕਾਰਨ ਲੋ ਹੈ, ਤੁਹਾਡਾ ਲੋਨ ਨਹੀਂ ਹੋ ਰਿਹਾ, ਕੋਈ ਗੱਡੀ ਨਹੀਂ ਮਿਲ ਰਹੀ, ਤਾਂ ਵੀ ਬੇਝਿਜਕ ਹੋ ਕੇ ਉਰੇ ਆ ਜਾਓ, ਤੁਹਾਡੇ ਲੋਨ ਦੀ ਸੁਵਿਧਾ ਉਹ ਵੀ ਹੈ ਉਰੇ, ਉਹਦਾ ਵੀ ਲੋਨ ਹੋ ਜੂ ਜਿਹਦਾ ਸਿਬਲ ਖਰਾਬ ਹੈ। ਬਸ ਕੰਡੀਸ਼ਨ ਇਹ ਹੈ ਬੈਂਕ ਸੈਟਲਮੈਂਟ ਨਾ ਹੋਈ ਹੋਵੇ। ਠੀਕ ਹੈ ਜੀ।
ਬਿਲਕੁਲ।
ਤੇ ਇਹਦੀ ਗੱਲ ਕਰਾਂ ਵੀਰੇ, ਕਿਹੜਾ ਮਾਡਲ ਹੈ?
ਵਰਨਾ ਵੀਰੇ ਦੋ ਹਜ਼ਾਰ ਵੀਹ ਮਾਡਲ ਆ, ਇੱਕੀ ਦੀ ਰਜਿਸਟ੍ਰੇਸ਼ਨ ਆ, ਫਸਟ ਓਨਰ, ਲੋਕਲ ਨੰਬਰ ਆ, ਗੱਡੀ ਬਹੁਤ ਸ਼ਾਨਦਾਰ ਆ, ਟੌਪ ਵਾਲਾ ਮਾਡਲ ਆ, ਡੀਜ਼ਲ ਗੱਡੀ ਆ, ਐਸ ਐਕਸ ਆਪਸ਼ਨਲ, ਸਨਰੂਫ ਵਾਲੀ, ਦਸ ਲੱਖ ਪੰਤਾਲੀ ਹਜ਼ਾਰ ਯੈਸ ਨੋ ਤੇ ਮਿਲ ਜਾਣੀ ਹੈ।
ਹਾਂਜੀ, ਠੀਕ ਹੈ। ਹਾਂਜੀ, ਪ੍ਰਾਈਸ? ਹਾਂਜੀ, ਦਸ ਪੰਤਾਲੀ ਦੇ ਵਿੱਚ।
ਬਿਲਕੁਲ
ਲੈ ਵੀ ਮਾਰਕੀਟ 'ਚ ਅਠਾਰਾਂ ਅਠਾਰਾਂ ਮਾਡਲ ਦਾ ਸਾਢੇ ਨੌ ਪੌਣੇ ਦਸ ਲੱਖ ਰੁਪਏ ਮੰਗਦੇ ਨੇ, ਪਰ ਆਪਣੇ ਲਵੇ ਹੈਗੀ ਕਾਰ ਇਹ,
ਬਿਲਕੁਲ। ਬੀ ਐਸ ਸਿਕਸ ਦੋ ਹਜ਼ਾਰ ਇੱਕੀ ਰਜਿਸਟਰਡ ਆ।
ਚਾਹੇ ਦਿੱਲੀ ਲੈ ਜਾਓ ਚਾਹੇ ਬੰਬੇ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ ਬਾਈ।
ਹਾਂ, ਨੰਬਰ ਸਾਰੀਆਂ ਕਾਰਾਂ ਪੰਜਾਬ ਦੀਆਂ ਹੀ ਆ।
ਹਾਂ, ਪੰਜਾਹ ਹਜ਼ਾਰ ਤੋਂ ਪਲੱਸ ਦੇ ਅਲਾਏ ਟਾਇਰ 'ਚ ਪਏ ਹੋਏ ਨੇ ਬਾਈ ਮਿੱਤਰੋ।
ਬਿਲਕੁਲ ਜੀ।
ਠੀਕ ਹੈ। ਤੇ ਆਹ ਆ ਗਈ ਬਾਈ ਛੋਟੇ ਸੈਗਮੈਂਟ ਦੀ ਗੱਲ ਕਰਾਂ।
ਹਾਂਜੀ ਵੀਰੇ, ਆ ਗਈ Alto ਅੱਠ ਸੌ L X model, L X I, ਫਸਟ ਓਨਰ ਗੱਡੀ ਆ, ਸਿਰਫ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਆ, ਨਵੇਂ ਟਾਇਰ ਆ, ਇੰਟੀਰੀਅਰ ਬਹੁਤ ਸ਼ਾਨਦਾਰ ਆ ਗੱਡੀ ਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਦੋ ਲੱਖ ਤੇ ਪਚਾਨਵੇਂ ਹਜ਼ਾਰ ਵੀਰੇ ਡਿਮਾਂਡ ਆ ਜੀ।
ਦੋ ਪਚਾਨਵੇਂ ਚ ਮਾਡਲ ਦੋ ਹਜ਼ਾਰ ਸਤਾਰਾਂ ਮਾਡਲ।
ਦੋ ਹਜ਼ਾਰ ਸਤਾਰਾਂ ਮਾਡਲ ਆ ਵੀਰੇ, First owner.
ਲੈ ਜਾਓ ਬਾਈ, ਬਹੁਤ ਜੈਨੂਇਨ ਕਾਰ ਹੈ, ਚੈੱਕ ਕਰ ਲਓ, ਵਧੀਆ ਕਾਰ। ਉਹ ਹੁਣ ਉਹ ਕਾਰ ਆ ਆਪਣੇ ਲਵੇ, ਆਪਾਂ ਕਹਿੰਦੇ ਵੀ ਘੱਟ ਪੈਸਿਆਂ ਦੇ ਵਿੱਚ ਲਗਜ਼ਰੀ ਕਾਰ ਦਾ ਅਗਰ ਤੁਹਾਨੂੰ ਸੁਪਨਾ ਪੂਰਾ ਕਰਨਾ ਤਾਂ ਆਹ ਕਾਰ ਤੁਹਾਡੇ ਵਾਸਤੇ ਹੈ।
ਪੰਜਾਬ ਨੰਬਰ ਦੀ ਕਾਰ ਹੈ। ਵੈਸੇ ਉਹ ਸਾਰੀਆਂ ਕਾਰਾਂ ਤੁਹਾਨੂੰ ਪੰਜਾਬ ਨੰਬਰ ਦੀਆਂ ਮਿਲਣਗੀਆਂ। ਕੀ ਕਹਿਣਾ, ਹੋ ਸਕਦਾ ਇੱਕ ਦੋ ਕਾਰਾਂ ਉਹ ਵੀ ਜੇ ਬਾਈ ਉਹਨਾਂ ਨੇ ਕੋਈ ਕੱਟੀ ਹੋਵੇ ਤਾਂ ਉਹ ਤੁਹਾਨੂੰ ਮਿਲ ਜਾਣੀ ਹੈ ਬਾਈ, ਹਨਾ?
ਹਾਂਜੀ।
ਅੱਛਾ, ਹੁਣ ਇਹ ਵੀਰੇ?
ਇਹ ਵੀਰੇ ਮਰਸੀਡੀਜ਼ ਦੀ ਆ C ਦੋ ਸੌ ਕੰਪਰੈਸਰ ਵਾਲੀ ਗੱਡੀ ਆ, ਇਹਦਾ ਨਾਮ ਕੰਪਰੈਸਰ ਆ।
ਹਾਂਜੀ, ਠੀਕ ਹੈ। ਅੱਛਾ, ਹਾਂ, ਓਕੇ।
ਪੈਟਰੋਲ ਕਾਰ ਆ, ਆਟੋਮੈਟਿਕ, ਬਹੁਤ ਹੀ ਨੀਟ ਐਂਡ ਕਲੀਨ ਕਾਰ ਆ। ਬਹੁਤ ਛੋਟੇ ਜਿਹੇ ਰੇਟ 'ਚ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਮਰਸੀਡੀਜ਼ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆਂ ਦੀ ਕਾਰ ਹੈ, ਪੰਜਾਬ ਨੰਬਰ ਮਿੱਤਰੋ। ਸਭ ਤੋਂ ਵੱਡੀ ਗੱਲ ਪੈਟਰੋਲ,
ਹਾਂ, ਉਨੱਤੀ ਤੱਕ ਦੀ ਪਾਸਿੰਗ ਵੀ ਆ।
ਉਨੱਤੀ ਤੱਕ ਦੀ ਪਾਸਿੰਗ ਵੀ ਹੈਗੀ ਆ। ਆ ਆ ਗਈ ਇਹ ਆਪਣੀਆਂ ਪਿਛਲੇ ਉਹਦੇ ਵਿੱਚ ਹੋ ਗਈਆਂ ਬਾਈ ਇਹ।
ਉਹ ਵੱਡੇ ਉਹ ਬਲੌਕ 'ਚ ਆ। ਇਹ ਆ ਗਈ ਵੀਰੇ ਜੈਜ਼ ਹੋਂਡਾ ਦੀ, ਦੋ ਹਜ਼ਾਰ ਸੋਲਾਂ ਮਾਡਲ ਆ, ਫਸਟ ਓਨਰ ਗੱਡੀ ਆ ਵੀਰੇ।
ਹਾਂਜੀ ਹਾਂਜੀ। ਇਹਦਾ ਪ੍ਰਾਈਸ?
ਇਹਦਾ ਪ੍ਰਾਈਸ ਵੀਰੇ ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਔਨ ਟੇਬਲ ਇਹਦੀ ਡੀਲ ਵਧੀਆ ਰੇਟ ਤੇ ਹੋ ਜਾਊਗੀ।
ਲੈ ਲਾਏ ਬਹੁਤ ਸੋਹਣੇ ਪਰ
ਇੱਕ ਆ ਛੋਟੀ ਕਾਰ ਵੀਰੇ ਦਿਖਾਉਣੀ ਆ, ਆ ਜਾਓ ਇੱਧਰ ਦਿਖਾਈਏ ਆਪਾਂ।
ਆਹ ਇਹ ਬਈ ਤੋਹਫਾ ਹੀ ਹੈ, ਉੱਚਾ ਮਾਡਲ ਤੇ ਰੇਟ ਘੱਟ।
ਹਾਂਜੀ, ਤੋਹਫਾ। ਹਾਂਜੀ,
ਉਹੀ ਜਿਵੇਂ ਫੇਰ ਜਿਹੜੇ ਅਕਸਰ ਇਹ ਕਮੈਂਟ ਨਾ ਮੈਨੂੰ ਬਾਰੀ-ਬਾਰੀ ਆਉਂਦਾ ਹੁੰਦਾ, ਇਹਦਾ ਘਰ ਦਿੱਲੀ ਨਹੀਂ ਜਾਂਦੀ, ਇਹਦਾ ਘਰ ਦਿੱਲੀ ਨਹੀਂ ਜਾਂਦੀ।
ਹਾਂ,
ਇਹ ਉਹ ਕਾਰ ਆ ਜਿਹੜੀ ਦਿੱਲੀ ਵੀ ਜਾਊਗੀ ਤੇ ਦਿੱਲੀ ਤੋਂ ਆਊਗੀ ਵੀ।
ਬੰਬੇ ਬੰਬੇ ਵੀ ਜਾਊ ਇਹ।
ਹਾਂ, ਇਹਨੂੰ ਚਾਹੇ ਦਿੱਲੀ ਲੈ ਜਾਓ ਚਾਹੇ ਦਿੱਲੀ ਤੋਂ ਲੈ ਆਓ, ਹਨਾ? ਇਹ ਵੀਰੇ?
ਹਾਂਜੀ, ਇਹ ਵੀਰੇ ਦੋ ਹਜ਼ਾਰ ਬਾਈ ਮਾਡਲ ਆ, ਆਈ ਟੈਨ ਨਿਓਸ ਗ੍ਰੈਂਡ ਵਾਲੀ ਗੱਡੀ ਆ ਇਹ, ਮੈਗਨਾ ਵੇਰੀਐਂਟ ਆ।
ਹਾਂਜੀ, ਠੀਕ ਹੈ ਜੀ।
ਸੱਤ ਲੱਖ ਪਚਾਸੀ ਹਜ਼ਾਰ ਦੀ ਗੱਡੀ ਦੀ ਬਿਲਿੰਗ ਆ, ਅੱਜ ਇਹਦਾ ਰੇਟ ਸਿਰਫ ਪੰਜ ਲੱਖ ਤੇ ਪਚਾਸੀ ਹਜ਼ਾਰ ਆ।
ਪੰਜ ਪਚਾਸੀ ਲੈ ਵੀ ਬਈ, ਦੀਂਦਾ ਹੀ ਹੈ, ਵਧੀਆ ਕਾਰ ਆ।
ਹਾਂ, ਪੈਸੇ ਲੱਗੇ ਆ ਗੱਡੀ ਦੇ ਚਾਲੀ ਪੰਜਾਹ ਹਜ਼ਾਰ ਉੱਪਰ ਵੀ ਲੱਗੇ ਆ।
ਆ ਗਈ ਬਈ ਹੋਂਡਾ ਦੀ ਅਮੇਜ਼, ਇਹ ਮਾਡਲ ਤੇ ਰੇਟ?
ਹੂੰ ਹਾਂਜੀ, ਇਹ ਆ ਗਈ ਵੀਰੇ ਹੋਂਡਾ ਦੀ ਅਮੇਜ਼, ਦੋ ਹਜ਼ਾਰ ਅਠਾਰਾਂ ਮਾਡਲ ਆ, ਉੱਨੀ ਦੀ ਰਜਿਸਟ੍ਰੇਸ਼ਨ ਆ, ਆਟੋ ਗੇਅਰ ਦੇ ਵਿੱਚ ਡੀਜ਼ਲ ਗੱਡੀ ਆ ਜੀ, ਫਸਟ ਓਨਰ ਆ, ਸਾਰੀ ਓਰੀਜਨਲ ਆ।
ਹਾਂਜੀ ਹਾਂਜੀ। ਹੂੰ ਹੂੰ ਓਕੇ, ਹਾਂ ਹਾਂ, ਠੀਕ ਹੈ।
ਬਹੁਤ ਛੋਟਾ ਜਿਹਾ ਰੇਟ ਆ, ਛੇ ਲੱਖ ਤੇ ਪੈਂਤੀ ਹਜ਼ਾਰ, ਯੈਸ ਨੋ।
ਲਾਈਕ ਪੇਡ ਨੰਬਰ ਦੇ ਨਾਲ ਵੀ ਉਨੱਤੀ ਸੌ ਨੰਬਰ ਹੈ ਕਾਰ ਦਾ, ਬਹੁਤ ਸੋਹਣਾ।
ਇਹ ਹੁਣ ਤਾਂ ਨੰਬਰ ਹੀ ਯਾਰ ਪੰਜਾਹ ਸੱਠ ਹਜ਼ਾਰ ਦਾ ਹੋ ਗਿਆ ਆਹ।
ਹਾਂ ਬਈ, ਨੰਬਰਾਂ ਦੇ ਰੇਟ ਜਿਹੜੀ ਜਿਹੜਾ ਨੰਬਰ ਕਾਰ ਦਾ ਪੰਜ ਹਜ਼ਾਰ ਦਾ ਹੁੰਦਾ ਸੀ ਉਹ ਮਿਲਦਾ ਹੁਣ ਪੱਚੀ ਹਜ਼ਾਰ ਦਾ, ਜਿਹਦਾ ਹੁੰਦਾ ਸੀ ਪੱਚੀ ਦਾ ਉਹ ਹੋ ਗਿਆ ਕਾਰ ਦਾ ਨੰਬਰ ਜਿਹੜਾ ਲੱਖ ਰੁਪਈਏ ਦਾ, ਲੱਖ ਵਾਲਾ ਤਿੰਨ ਲੱਖ ਰੁਪਈਏ ਦਾ, ਤਿੰਨ ਲੱਖ ਵਾਲਾ ਉਹਦਾ ਮੁੱਲ ਹੀ ਹੈ।
ਹਾਂ ਬਿਲਕੁਲ, ਟੱਪ ਗਈਆਂ ਗੱਲਾਂ।
ਹਾਂ ਆਹ
ਇਹ ਆ ਗਈ ਵੀਰੇ ਆਈ ਟਵੰਟੀ, ਦੋ ਹਜ਼ਾਰ ਬਾਰਾਂ ਮਾਡਲ ਆ, ਦਸੰਬਰ ਦੀ, ਤੇ ਗੱਡੀ ਤੋਂ ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਔਨ ਟੇਬਲ ਵਧੀਆ ਡੀਲ ਮਿਲ ਜੂਗੀ ਇਹਦੇ।
ਹਾਂਜੀ ਹਾਂਜੀ। ਲੈ ਵੀ ਆਈ ਟਵੰਟੀ ਵਾਲੇ ਬੰਦੇ ਬਈ ਇਹ ਵੀਰੇ।
ਹਾਂਜੀ, ਇਹ ਆ ਗਈ ਵੀਰੇ ਸਿਆਜ਼, ਟੌਪ ਵਾਲਾ ਮਾਡਲ ਆ, ਜਿਹੜਾ ਅਲਫਾ ਪਲੱਸ ਹੁੰਦਾ ਉਹ ਆ ਇਹ।
ਅਗਲੀ ਆ ਗਈ ਆਪਣੇ ਲਵੇ ਸਿਆਜ਼। ਹਾਂਜੀ ਹਾਂਜੀ। ਅੱਛਾ,
ਪੁਸ਼ ਬਟਨ ਤੇ ਦੂਜਾ ਟੱਚ ਟੁੱਚ ਪਲੇਅਰ ਸਾਰਾ ਕੁਝ ਲੱਗਿਆ ਹੋਇਆ ਗੱਡੀ ਦੇ ਵਿੱਚ, ਸਟੀਅਰਿੰਗ ਕੰਟਰੋਲ ਇਹ 'ਚ। ਅੱਛਾ ਵੀਰੇ, ਕਰੂਜ਼ ਕੰਟਰੋਲ ਵੀ ਆ।
ਹਾਂ ਹਾਂ।
ਇਹ ਗੱਡੀ ਸਿਰਫ ਸਾਢੇ ਛੇ ਲੱਖ ਰੁਪਏ ਦੀ ਆ, ਦੋ ਹਜ਼ਾਰ ਅਠਾਰਾਂ ਲਾਸਟ ਦੀ ਆ।
ਪੁਸ਼ ਟੂ ਸਟਾਰਟ ਨਾਲੇ ਬਈ।
ਹਾਂਜੀ, ਲਾਇਆ ਵਾਲਾ ਮਾਡਲ ਆ।
ਲੈ ਵੀ ਆ ਕਰੂਜ਼, ਕਰੂਜ਼ ਦੀ ਬਹੁਤ ਡਿਮਾਂਡ ਰਹਿੰਦੀ ਆ ਬਈ ਮੇਰੇ ਲਵੇ। ਇਹਦੇ ਨਾਲ ਚਾਰੇ ਰਿਕੁਐਸਟ ਸੈਂਸਰ ਨੇ ਬਈ ਇਹ ਕਾਰ ਦੇ, ਹਨਾ?
ਹਾਂਜੀ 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 ਵੀਰੇ, ਇਹ ਟੌਪ ਵਾਲਾ ਮਾਡਲ ਆ ਵੀਰੇ,
ਟੌਪ ਵਾਲਾ ਮਾਡਲ ਆ, ਚਾਰੇ ਪਾਸੇ ਰਿਕੁਐਸਟ ਸੈਂਸਰ ਨੇ, automatic.
L T Z automatic diesel ਗੱਡੀ ਆ, ਦੋ ਹਜ਼ਾਰ ਸੋਲਾਂ ਮਾਡਲ ਦੀ, ਸੈਕੰਡ ਓਨਰ ਆ, ਨੰਬਰ ਇਹਦਾ ਵੀ ਪੇਡ ਆ, ਬੜਾ ਸੋਹਣਾ ਨੰਬਰ ਆ।
ਹਾਂਜੀ ਹਾਂਜੀ। ਹਾਂਜੀ, ਠੀਕ ਹੈ।
ਤੇ ਇਹ ਗੱਡੀ ਵੀਰੇ ਸਾਢੇ ਛੇ ਲੱਖ ਰੁਪਈਆ ਆਸਕਿੰਗ ਆ, ਛੇ ਪੱਚੀ ਤੀਹ ਇੱਥੇ ਕ ਬਣਨੀ ਆ ਗੱਡੀ।
ਹਾਂ ਹਾਂ
ਬਹੁਤ ਨੀਟ ਐਂਡ ਕਲੀਨ ਆ, ਸਾਰੀ ਓਰੀਜਨਲ ਪੇਂਟ ਦੀ ਆ, ਆਟੋਮੈਟਿਕ ਡੀਜ਼ਲ।
ਜੇ ਬਈ ਜੇ ਇਹ ਗੱਡੀ ਦੀ ਆਪਾਂ ਕਹਦੇ ਹਲੇ ਕੰਪਨੀ ਪੰਜਾਬ 'ਚ ਹੁੰਦੀ ਨਾ, ਜੇ ਇੰਡੀਆ 'ਚ ਹੁੰਦੀ, ਇਹ ਕਾਰ ਨੌ ਸਾਢੇ ਨੌ ਲੱਖ ਰੁਪਏ ਦੀ ਵਿਕਣੀ ਸੀ, ਹਨਾ?
ਮਹਿੰਗੀ ਵਿਕਣੀ ਸੀ ਵੀਰੇ ਉਦੋਂ ਵੀ।
ਤੇ ਆਹ
ਇਹ ਵੀਰੇ ਗੱਡੀ ਹੈਗੀ ਆਪਣੀ Swift Dzire C N G plus petrol, ਦੋ ਹਜ਼ਾਰ ਸਤਾਰਾਂ ਮਾਡਲ ਆ, ਸੈਕੰਡ ਓਨਰ ਆ, ਟਾਇਰ ਨਵੇਂ ਗੱਡੀ ਦੇ, ਇੰਟੀਰੀਅਰ ਨਵਾਂ, ਟੱਚ ਪਲੇਅਰ ਲੱਗਿਆ।
ਹਾਂਜੀ, ਠੀਕ ਹੈ, ਓਕੇ। ਹੂੰ ਹੂੰ
ਰੇਟ ਵੀਰੇ ਸਿਰਫ ਚਾਰ ਲੱਖ ਤੇ ਪਚਾਸੀ ਹਜ਼ਾਰ ਦੀ, C N G ਸਤਾਰਾਂ।
ਲੈ ਵੀ ਬਾਈ, ਤੇ ਆਹ ਆ ਗਈ ਅਮੇਜ਼।
ਇਹ ਆ ਗਈ ਵੀਰੇ Honda Amaze ਦੋ ਹਜ਼ਾਰ ਚੌਦਾਂ ਮਾਡਲ, ਸਿਰਫ ਤਿੰਨ ਲੱਖ ਰੁਪਏ ਦੀ ਗੱਡੀ, ਯੈਸ ਨੋ ਤੇ ਡੀਜ਼ਲ, ਟੱਚ ਪਲੇਅਰ ਇਹ 'ਚ ਵੀ ਲੱਗਿਆ।
ਹੂੰ ਹੂੰ ਓਕੇ ਜੀ। ਲੈ ਵੀ, ਠੀਕ ਹੈ ਜੀ। ਤੇ ਆਹ ਆ ਗਈ ਆਪਣੇ ਲਵੇ ਇੰਡੀਗੋ।
ਹਾਂ, ਇਹ ਵੀਰੇ ਤੋਹਫੇ ਵਾਲਾ ਕੰਮ ਆ ਇਹ, ਸਿਰਫ ਇੱਕ ਲੱਖ ਤੇ ਪੰਜ ਹਜ਼ਾਰ ਦੀ ਗੱਡੀ ਯੈਸ ਨੋ ਤੇ ਮਿਲ ਜਾਣੀ ਆ, ਪੈਟਰੋਲ, ਦੋ ਹਜ਼ਾਰ ਚਾਰ ਮਾਡਲ, ਪੰਜ ਸਾਲ ਦੀ ਹੁਣ ਇਹਦੀ ਪਾਸਿੰਗ ਨਵੀਂ ਕਰਾਈ ਆ, ਟਾਇਰ ਨਵੇਂ ਗੱਡੀ ਦੇ, ਬਹੁਤ ਸਾਫ਼ ਸੁਥਰੀ ਕਾਰ ਆ, ਸਾਰੀ ਓਰੀਜਨਲ ਪੇਂਟ ਦੀ ਆ।
ਹਾਂਜੀ ਹਾਂ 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 ਠੀਕ ਹੈ। ਹੂੰ ਹੂੰ ਓਕੇ।
ਪਹਿਲੇ ਨਾਂ ਦੀ ਸੱਠ ਹਜ਼ਾਰ ਚੱਲੀ ਆ ਗੱਡੀ ਗਾਰੰਟੀ ਨਾਲ, ਇੱਕ ਲੱਖ ਪੰਜ ਹਜ਼ਾਰ ਦੀ।
ਹੂੰ ਹੂੰ ਠੀਕ ਹੈ ਵੀਰੇ। ਆ ਵੀ
ਲਓ ਜੀ, ਇਹ ਆ ਗਈ ਵੀਰੇ Honda City, rate ਤੋੜ ਤੇ ਸਿਰਫ ਇੱਕ ਲੱਖ ਬਾਰਾਂ ਹਜ਼ਾਰ,
rate ਕਿੰਨਾ? ਲੈ ਵੀ ਆ ਇੱਕ ਲੱਖ ਪੰਜ ਹਜ਼ਾਰ ਤੇ ਆ ਗਈ ਇੱਕ ਲੱਖ ਬਾਰਾਂ ਹਜ਼ਾਰ ਰੁਪਈਆਂ ਦੇ ਵਿੱਚ Honda City। ਜੇ ਕਿਸੇ ਨੇ ਲੈਣੀ ਹੈ, ਛੇਤੀ ਡੀਲ ਗ੍ਰੈਬ ਕਰ ਲਓ ਮਿੱਤਰੋ।
ਚਾਰੇ ਪਾਵਰ ਵਿੰਡੋ, ਏਸੀ, ਹੀਟਰ ਕਾਮਯਾਬ।
ਅੱਗੇ ਗਰਮੀਆਂ ਆ ਰਹੀਆਂ ਨੇ, ਇਹੋ ਜਿਹੀਆਂ ਕਾਰਾਂ ਲੱਭੋਗੇ ਪਰ ਬਾਅਦ ਚੋਂ ਮਿਲਣੀਆਂ ਨਹੀਂ।
ਬਿਲਕੁਲ, ਹੁਣ ਮੌਕਾ ਸਾਂਭ ਲਓ।
ਪਹਿਲਾਂ ਗਰਮੀਆਂ ਆਪਾਂ ਕਹਦੀਏ ਸਮਰ ਸਟਾਰਟਿੰਗ ਹੈ ਮਿੱਤਰੋ, ਲੈ ਜਾਓ ਜੇ ਕਿਸੇ ਨੇ ਚੰਗੀਆਂ ਕਾਰਾਂ ਲੈਣੀਆਂ ਨੇ ਥੋੜੇ ਰੇਟਾਂ ਦੇ ਵਿੱਚ। ਮਾਡਲ ਜ਼ਰੂਰ ਨੀਵੇਂ ਨੇ, ਪਾਸਿੰਗਾਂ ਹੈਗੀਆਂ ਬਾਈ, ਠੀਕ ਹੈ, ਪਾਸਿੰਗਾਂ ਮੇਨ ਹੁੰਦੀਆਂ, ਪਾਸਿੰਗ ਹੈਗੀਆਂ ਆਪਣੇ ਲਵੇ।
ਹਾਂ, ਪਾਸਿੰਗ ਹੈਗੀਆਂ ਨੇ।
ਇਹ ਡਸਟਰ?
ਇਹ ਵੀਰੇ ਗੱਡੀ ਹੈਗੀ ਆਪਣੀ ਦੋ ਹਜ਼ਾਰ ਬਾਰਾਂ ਮਾਡਲ, ਤੇਰਾਂ ਦੀ ਰਜਿਸਟ੍ਰੇਸ਼ਨ, ਫਸਟ ਓਨਰ ਗੱਡੀ ਆ, ਚਾਰ ਲੱਖ, ਹਾਂ ਚਾਰ ਨਹੀਂ ਤੇ ਪੂਰੇ ਪੂਰੇ ਤਿੰਨ ਲੱਖ ਦੀ ਗੱਡੀ ਯਾਰ ਦੇ ਦੇਣੀ ਆ ਇਹ।
ਹਾਂਜੀ, ਠੀਕ ਹੈ ਜੀ। ਹਾਂ ਹਾਂ ਲੈ ਵੀ ਲੱਖ ਦਾ ਡਿਸਕਾਊਂਟ।
ਪਤਾ ਕੀ ਗੱਲ ਆ, ਇਹ ਗੱਡੀ ਵਿਕੀ ਨਹੀਂ ਯਾਰ, ਪਹਿਲਾਂ ਦਾ ਰੇਟ ਪਾਇਆ ਸੀ ਤਿੰਨ ਲੱਖ ਪੱਚੀ ਹਜ਼ਾਰ, ਇਹ ਕੋਈ ਭਰਾ ਲੈਣ ਹੀ ਨਹੀਂ ਆਇਆ।
ਹਾਂ ਹਾਂ ਹੂੰ
ਰੇਟ ਇਹਦਾ ਮੈਂ ਕਸਟਮਰ ਨਾਲ ਗੱਲ ਕਰਕੇ ਪੂਰਾ ਪੂਰਾ ਤਿੰਨ ਲੱਖ ਚ ਉਹ ਚੋਂ ਵੀ ਹਜ਼ਾਰ ਪੰਦਰਾਂ ਸੌ ਛਡਾ ਦੂੰਗਾ ਯਾਰ।
ਅੱਛਾ, ਘਰ ਦੀ ਕਾਰ ਆ ਕਿਸੇ ਦੀ, ਠੀਕ ਹੈ।
ਹਾਂ, ਘਰੇਲੂ ਕਾਰ ਆ, ਪਹਿਲੇ ਨਾਂ ਦੀ ਯਾਰ, ਮਾਲਕ ਦੀ ਸਿੱਧੀ ਗੱਡੀ ਆ।
ਲੈ ਸਿੱਧੀ ਬਾਈ, ਚਾਹੇ ਪੇਮੈਂਟ ਵੀ ਉਹਦੇ ਖਾਤੇ 'ਚ ਹੀ ਪਾ ਦਿਓ, ਹਾਂ ਸਿੱਧੀ, ਠੀਕ ਹੈ।
ਹਾਂ, ਕੋਈ ਚੱਕਰ ਨਹੀਂ।
ਤੇ ਆ ਆ ਗਈ ਆਪਣੀ ਇਸ ਤੋਂ ਬਾਅਦ ਸਕੋਰਪੀਓ। ਆਹ ਹਾਂ ਹਾਂਜੀ
ਇਹ ਆ ਗਈ ਵੀਰੇ ਸਕਾਰਪੀਓ ਦੋ ਹਜ਼ਾਰ ਤੇਰਾਂ ਮਾਡਲ, ਸਾਰੀ ਓਰੀਜਨਲ ਪੇਂਟ ਦੀ।
ਹਾਂਜੀ ਹਾਂ
ਦੇਖ ਪੇਂਟ ਵੀ ਸਾਰਾ ਓਰੀਜਨਲ ਸਟਿੱਕਰਾਂ ਵਾਲਾ।
ਸਕੋਰਪੀਓ ਤੇਰਾਂ, ਇੱਕ ਵਾਰ ਇਹਨੂੰ ਦੇਖੋ ਕੇਰਾਂ ਬਈ ਹੈ, ਦੇਖੋ ਵਧੀਆ ਕਾਰ ਹੈ ਚੰਗੀ।
ਹਾਂ ਜੀ, ਟਾਇਰ ਜਮਾ ਨਵੇਂ ਆ, ਐ ਪੂਰੀ ਉਂਗਲ ਵੜਦੀ ਆ ਹੈ।
ਹਾਂਜੀ ਹਾਂਜੀ ਠੀਕ ਹੈ ਜੀ।
ਰੇਟ ਵੀਰੇ ਇਹਦਾ ਸਿਰਫ ਚਾਰ ਲੱਖ ਤੇ ਪੱਚੀ ਹਜ਼ਾਰ, ਉਹ ਚੋਂ ਵੀ ਪੰਜ ਛੇ ਹਜ਼ਾਰ ਦਾ ਡਿਸਕਾਊਂਟ, ਚਾਰ ਲੱਖ ਉੱਨੀ ਹਜ਼ਾਰ ਦੀ।
ਸਵਾ ਚਾਰ। ਲੈ ਬਈ, ਤੇ ਆ ਆ ਗਈ ਆਪਣੇ ਲਵੇ
ਸੀ ਐਨ ਜੀ ਵਾਲੀ ਗੱਡੀ ਆ ਗਈ ਵੀਰੇ।
ਸੀ ਐਨ ਜੀ ਵਾਲੀ, ਕਿਹੜੀ ਹੈ ਇਹ? ਜੈਨ ਜੈਨ ਸਟੀਲੋ।
ਇਹ ਆ ਗਈ ਜੈਨ ਸਟੀਲੋ, ਟਾਇਰ ਨਵੇਂ, ਫਸਟ ਓਨਰ ਗੱਡੀ ਆ, ਬਹੁਤ ਛੋਟਾ ਰੇਟ ਆ, ਇੱਕ ਲੱਖ ਸੱਠ ਹਜ਼ਾਰ ਰੁਪਈਆ,
ਹੂੰ ਹੂੰ ਓਕੇ, ਸਿਰਫ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੇ।
ਗਿਆਰਾਂ ਮਾਡਲ ਆ।
ਠੀਕ ਹੈ ਜੀ।
ਤੇ ਆ ਆ ਗਈ ਉਸ ਤੋਂ ਬਾਅਦ ਆਪਣੀ ਬੋਲਟ।
ਇਹ ਆ ਗਈ ਵੀਰੇ ਜੈਸਟ, ਟਾਟਾ ਜੈਸਟ ਦੋ ਹਜ਼ਾਰ ਪੰਦਰਾਂ ਮਾਡਲ, ਸੈਕੰਡ ਓਨਰ ਆ ਵੀਰੇ, ਲੁਧਿਆਣੇ ਦਾ ਨੰਬਰ ਆ, ਟੌਪ ਵਾਲਾ ਮਾਡਲ ਆ, ਚਾਰੇ power window, A C, heater, power steering ਸਾਰਾ ਕੁਝ ਇਹਦੇ ਵਿੱਚ ਆ, ਡੀਜ਼ਲ ਇੰਜਨ ਸਵਿਫਟ ਵਾਲਾ।
ਜੈਸਟ। ਹਾਂਜੀ, ਓਕੇ, ਹਾਂਜੀ, ਹੂੰ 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 ਓਕੇ ਜੀ।
ਠੀਕ ਆ ਜੀ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵੀਂ ਵਰਗੀ ਆ ਤੇ ਰੇਟ ਵੀਰੇ ਇਹਦਾ ਦੋ ਲੱਖ ਤੇ ਪਚਾਸੀ ਹਜ਼ਾਰ।
ਹੂੰ ਹੂੰ ਦੋ ਪਚਾਸੀ। ਆ ਆ ਗਈ ਆਟੋ, ਲੋਨ ਵੀ ਹੋ ਜਾਊਗਾ ਇਹ।
ਇਹ ਤੇ ਇਹ ਤੇ ਉਹ ਵੀ ਹੋ ਜਾਊਗਾ, ਲੋਨ ਵੀ ਹੋ ਜੂ। ਹਾਂ, ਇਹਦੇ ਤੇ ਵੀ ਲੋਨ ਕਰਾ ਦਾਂਗੇ ਚਾਰ ਲੱਖ ਦਾ।
ਠੀਕ ਹੈ,
ਇਹ ਗੱਡੀ ਹੈਗੀ ਸਕੋਡਾ ਰੈਪਿਡ, ਇਹ ਵੀਰੇ ਪੰਜ ਲੱਖ ਤੇ ਗਿਆਰਾਂ ਹਜ਼ਾਰ ਦੀ ਇਹ ਦੇ ਦੇਣੀ ਆ।
ਹਾਂਜੀ, ਪੰਜ ਲੱਖ ਗਿਆਰਾਂ ਹਜ਼ਾਰ ਰੁਪਏ ਦੀ ਡਿਮਾਂਡ ਹੈ ਤੇ ਦੇਣੀ ਵਾ।
ਸੋਲਾਂ ਮਾਡਲ ਆਟੋਮੈਟਿਕ ਡੀਜ਼ਲ ਦੇ ਹੀ ਦੇਵਾਂਗੇ ਪੰਜ ਗਿਆਰਾਂ ਦੀ।
ਠੀਕ ਹੈ, ਠੀਕ ਹੈ ਲੈ ਵੀ ਬਾਈ, ਨਹੀਂ ਮਿਲਦੀ ਬਾਈ, ਹੈ ਨਾ।
ਸੋਲਾਂ ਮਾਡਲ ਆ, ਡੀਜ਼ਲ ਆਟੋ, ਟੌਪ ਮਾਡਲ ਨਾਲੇ।
ਤੇ ਆ ਆ ਗਈ ਬਾਈ
ਇਹ ਆ ਗਈ ਵੀਰੇ ਹੋਂਡਾ ਸਿਟੀ ਵੀਰੇ, ਤੇ ਸਮਾਨ ਹੀ ਲੱਗਿਆ ਦੋ ਲੱਖ ਦਾ।
ਹੋਂਡਾ ਸਿਟੀ, ਅਲਾਏ ਟਾਇਰ, ਅੰਦਰੋਂ ਟੱਚ ਪਲੇਅਰ,
ਟੱਚ ਪਲੇਅਰ ਵੀ ਮਹਿੰਗਾ, ਪੂਰਾ ਮਹਿੰਗਾ।
ਸੀਟ ਕਵਰ ਬਈ। ਉਹੀ ਗੱਲ ਆ, ਲੱਖ ਤੋਂ ਪਲੱਸ ਦਾ ਤਾਂ ਬਈ ਇਹਨੂੰ ਅਸੈਸਰੀ ਲੱਗੀ ਆ ਕਾਰ 'ਚ, ਚੈੱਕ ਕਰ ਲਓ ਬਈ, ਹਨਾ।
ਹਾਂਜੀ, ਟਾਇਰ ਜਮਾ ਨਵੇਂ ਗੱਡੀ ਦੇ, ਇੰਟੀਰੀਅਰ ਪੂਰਾ ਸਾਫ ਸੁਥਰਾ, ਸਰਵਿਸ ਹੋਣੀ ਹੋਈ ਆ ਜੀ, ਸਸਪੈਂਸ਼ਨ ਦਾ ਕੰਮ ਇਹਦਾ ਹੁਣ ਹੋਇਆ ਇਹ।
ਹੂੰ ਹੂੰ ਠੀਕ ਹੈ ਜੀ, ਓਕੇ। ਅਲਾਏ ਚੈੱਕ ਕਰ ਲਓ ਬਈ, ਦੇਖੋ ਪਰ ਉਹ ਆਪ ਪਾਉ ਮਹਿਕਮਾ ਇਹ ਹੈ ਨਾ, ਚੈੱਕ ਕਰ ਲਓ।
ਹਾਂ ਹਾਂ ਪੂਰਾ ਵੀਰੇ, ਸਿਰਫ ਢਾਈ ਲੱਖ ਰੁਪਏ ਦੀ ਗੱਡੀ, ਪੈਟਰੋਲ, ਪੂਰੇ ਪੂਰੇ ਪੰਜ ਸਾਲ ਦੀ ਪਾਸਿੰਗ ਨਾਲ।
ਢਾਈ ਢਾਈ ਲੱਖ ਰੁਪਏ ਦੀ ਕਾਰ ਬਈ। ਆਹ ਦੇਖੋ ਦੋ ਭੈਣਾਂ ਖੜੀਆਂ ਨੇ ਬਈ, ਆਹ ਹਾ ਇਕੱਠੀਆਂ ਦਾ ਸੇਮ ਸੇਮ।
ਹਾਂਜੀ ਜੀ, ਸੇਮ ਸੇਮ। ਠੀਕ।
ਇਹ ਮਾਡਲ,
ਇਹ ਵੀਰੇ ਦੋ ਹਜ਼ਾਰ ਅਠਾਰਾਂ ਮਾਡਲ ਆ, ਉੱਨੀ ਦੀ ਰਜਿਸਟ੍ਰੇਸ਼ਨ ਆ, ਟਾਟਾ ਟਿਆਗੋ ਐਕਸ ਟੀ ਵੇਰੀਐਂਟ ਆ, ਪੂਰੇ ਪੂਰੇ ਚਾਰ ਲੱਖ ਰੁਪਏ ਦੀ ਡੀਜ਼ਲ ਗੱਡੀ, ਪਹਿਲੇ ਨਾਂ ਦੀ, ਸੱਠ ਹਜ਼ਾਰ ਚੱਲੀ।
ਹਾਂਜੀ ਹਾਂਜੀ, ਐਕਸ ਟੀ, ਠੀਕ ਹੈ ਜੀ। ਆਹ
ਇਹ ਆ ਗਈ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ ਟਾਟਾ ਟਿਆਗੋ ਐਕਸ ਈ ਵੇਰੀਐਂਟ, ਚਾਰੇ power window, A C, heater, power steering, diesel ਗੱਡੀ, ਸਾਰਾ ਕੁਝ ਹੈਗਾ।
ਹੂੰ ਠੀਕ ਹੈ ਜੀ,
ਪਹਿਲੇ ਨਾਂ ਦੀ, ਸੱਠ, ਇਹ ਚੱਲੀ ਨੱਬੇ ਹਜ਼ਾਰ, ਤਿੰਨ ਲੱਖ ਪਝੱਤਰ ਹਜ਼ਾਰ ਡਿਮਾਂਡ ਆ, ਸਾਢੇ ਤਿੰਨ ਦੀ ਲੈ ਦੂੰਗਾ।
ਨੱਬੇ ਹਜ਼ਾਰ। ਲਓ ਜੀ, ਲਾਸਟ ਤੋਹਫਾ ਆਪਣੇ ਲਈ ਬਈ, ਹਨਾ।
ਹਾਂਜੀ, ਇਹ ਆ ਗਈ ਵੀਰੇ ਡਿਜ਼ਾਇਰ।
ਇਹ ਬਿਲਕੁਲ ਨਵੀਂ ਕਾਰ, ਠੀਕ ਹੈ, ਲੋਕ ਪਈ ਆ ਤੇ ਕੋਈ ਗੱਲ ਨਹੀਂ, ਪਰ ਅੰਦਰੋਂ ਬਿਲਕੁਲ ਨਵੀਂ ਆ।
ਹਾਂਜੀ, ਇਹ ਲੌਕ ਹੋ ਗਈ, ਕੋਈ ਨਾ, ਇੱਥੋਂ ਦਿਖਾ ਦਿਓ। ਇਹ ਆ ਗਈ ਵੀਰੇ ਦੋ ਹਜ਼ਾਰ ਅਠਾਰਾਂ ਮਾਡਲ, ਚਾਰੇ power window, A C, heater, touch player ਸਾਰਾ ਕੁਝ ਲੱਗਿਆ, ਨਵੇਂ ਸੀਟ ਕਵਰ, ਮੈਟਿੰਗ ਨਵੀਂ, ਟਾਇਰ ਨਵੇਂ, ਸ਼ੀਸ਼ਾ ਵੀ ਨਾਲ ਦਾ ਵੀਰੇ।
ਹਾਂਜੀ ਹਾਂਜੀ ਹਾਂਜੀ, ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ। ਹਾਂਜੀ।